ਮੈਂ ਕਹਿੰਦੀ ਸੀਗੀ, ਜਦੋਂ ਡਿੰਪਲ ਆਈ ਨਾ ਇਸ ਵਾਰ, ਉਹਨੂੰ ਆਹ ਸੂਟ ਦੇ ਦਾਂਗੇ, ਹਨਾ? ਕਿਵੇਂ ਆ, ਵਿਚਾਰ ਤਾਂ ਨਹੀਂ ਕਰੂਗੀ ਉਹਦੀ ਸੱਸ? ਇਹਦੇ ਨਾਲ ਦੀ ਸਲਵਾਰ ਚਿੱਟੀ ਹੈ।
ਉਹ ਵਿਚਾਰ ਛੱਡ ਤੂੰ, ਆਹ ਦੇਖ ਲੈ, ਜਿਹੜਾ ਚੈਨਲ ਲਾਓ ਨਾ ਇੱਕੋ ਹੀ ਖਬਰਾਂ ਆਈ ਜਾਂਦੀਆਂ ਨੇ।
ਕੀ?
ਭੈਣ ਨੇ ਘਰ ਵੰਡਾ ਲਿਆ, ਜ਼ਮੀਨ ਵੰਡਾ ਕੇ ਲੈ ਗਈ, ਭਰਾ ਮਰਵਾਤਾ। ਲੈ ਮੈਂ ਪੰਜ ਚੈਨਲ ਬਦਲ ਲਏ, ਇਹੋ ਜਿਹੀਆਂ ਖਬਰਾਂ ਆਈ ਜਾਂਦੀਆਂ। ਯਾਰ ਸਰੇ ਹੀ ਪਿਆ ਦੁਨੀਆ ਦਾ।
ਸਹੀ ਗੱਲ ਆਹ ਨਾਲੇ ਮ- ਅਹ ਮੈਨੂੰ ਲੱਗਦਾ ਖਬਰ ਵੀ, ਮੈਨੂੰ ਲੱਗਦਾ ਮਾਨਸਾ ਨੇੜੇ ਕਿਹੜਾ ਪਿੰਡ ਦੱਸੀ ਜਾਂਦੇ ਨੇ।
ਆਹੋ।
ਹਾਂ ਲੈ।
ਲੈ ਦੇਖ ਲੈ।
ਅੱਛਾ, ਮਤਲਬ ਜ਼ਮੀਨ ਪਿੱਛੇ ਲੜਾਈ ਹੋਈ ਹੈ, ਹੈਂ?
ਉਹ ਹੋਰ ਪਤਾ ਨਹੀਂ, ਦਿਮਾਗ ਹੀ ਖਰਾਬ ਹੋਇਆ ਪਿਆ ਲੋਕਾਂ ਦਾ।
ਕਿਤੇ ਝੂਠੀ ਖਬਰ ਝੂਠੀ ਖਬਰ ਨਾ ਹੋਵੇ ਜੀ, ਸਮਾਰ ਕੇ ਤਾਂ ਦੇਖ।
ਕੁੜੀਆਂ ਨੇ ਤਾਂ ਨਾ ਜਮੀ, ਸੱਚੀ ਗੱਲ ਆ। ਇੱਕ ਅੱਧੇ ਚੈਨਲ ਤੇ ਤਾਂ ਚੱਲ ਆ ਜਾਂਦੀ ਹੈ ਝੂਠੀ, ਕਿੰਨੀਆਂ ਖਬਰਾਂ ਸੁਣ ਲਈਆਂ ਮੈਂ।
ਹਾਂ। ਤੇ ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ, ਉਹ ਜ਼ਮੀਨ ਲੈ ਕੇ ਫਿਰ ਜਾਊਗੀ ਕਿੱਥੇ?
ਹਾਂ,
ਆ ਭਰਾ ਨਾਲ ਸਾਰੀ ਉਮਰ ਦਾ ਰਿਸ਼ਤਾ ਟੁੱਟੂਗਾ ਉਹ।
ਫਿਰ ਇਹ ਚੀਜ਼ ਦੀ ਉਹਨਾਂ ਨੂੰ ਕੀ ਲੋੜ ਆ? ਅਗਲਿਆਂ ਨੂੰ ਜ਼ਮੀਨ ਮਿਲ ਗਈ, ਪੈਸੇ ਆ ਗਏ, ਬਸ ਭਰਾ ਤੋਂ ਕੀ ਕਰਾਉਣਾਗਾ? ਇਹੋ ਜਿਹਾ ਹਾਲ ਹੋ ਰਿਹਾਗਾ ਹੁਣ ਤਾਂ।
ਸਹੀ। ਅੱਜ ਕੱਲ੍ਹ ਤਾਂ ਉਹੀ ਗੱਲ, ਭੈਣ ਭਾਈ ਦਾ ਉਹੀ ਗੱਲ ਰਿਸ਼ਤਾ ਵੀ ਨਹੀਂ ਕੋਈ।
ਉਹੀ ਤਾਂ ਗੱਲ ਆ।
ਹਾਂ ਲੈ, ਉਹ ਤਾਂ ਬਾਹਲੀ ਉਹ ਗੱਲ ਉਹ ਹੈਗੀ। ਚਲੋ ਬਾਕੀ ਤੁਸੀਂ ਟੈਨਸ਼ਨ ਨਾ ਲਓ, ਆਪਣੀ ਕੁੜੀ ਨਹੀਂ ਇਹੀ ਜਿਹੀ ਹੈਗੀ, ਆਪਣੀ ਕੁੜੀ ਤਾਂ ਬਾਹਲੀ ਚੰਗੀ ਹੈ।
ਕੀ ਕਹਿੰਦੀ ਤੂੰ? ਤੂੰ ਕੀ ਕਹਿੰਦੀ ਸੀ? ਉਹ ਤਾਂ ਮੈਂ ਸੁਣ ਲਈ ਤੇਰੀ ਗੱਲ।
ਮੈਂ ਤਾਂ ਸੂਟ ਦੀ ਗੱਲ ਕਰਦੀ ਸੀ, ਐਤਕੀ ਜਦੋਂ ਡਿੰਪਲ ਆਊਗੀ ਉਹਨੂੰ ਆਹ ਸੂਟ ਦੇ ਦਾਂਗੇ, ਕਿਵੇਂ ਲੱਗਿਆ?
ਠੀਕ ਆ।
ਮੈਂ ਇੱਕ ਚੀਜ਼ ਹੋਰ ਕਹਿੰਦੀ ਸੀ ਜੀ, ਐਤਕੀ ਨਾ ਜਦੋਂ ਐਤਕੀ ਤੋਂ ਚਲੋ ਸੂਟ ਦੇ ਦਾਂਗੇ, ਅਗਲੀ ਵਾਰ ਉਹਨਾਂ ਦੇ ਘਰੇ ਫਰਿੱਜ ਨਹੀਂ ਹੈਗਾ ਵੱਡਾ, ਫਰਿੱਜ ਦੇ ਦਿਓ ਉਹਨਾਂ ਨੂੰ।
ਉਹ ਯਾਰ ਇੰਨਾ ਕੁਛ ਤਾਂ ਦੇਤਾ ਹੁਣ ਆਪਾਂ, ਜਿੰਨਾ ਸਰਦਾ ਸੀ ਆਪਾਂ ਦੇਤਾ ਨਾ ਸਾਰਾ ਕੁਛ।
ਓਹੋ, ਤੂੰ ਐ ਵੀ ਤਾਂ ਦੇਖ ਨਾ, ਹੁਣ ਕਿੰਨੇ ਵਧੀਆ ਘਰੇ ਵਿਆਹੀ ਹੈ। ਆਪਾਂ ਉਹਦੇ ਵਿਆਹ ਵੇਲੇ ਛੋਟਾ ਫਰਿੱਜ ਦਿੱਤਾ ਸੀਗਾ, ਹੁਣ ਉਹੀ ਗੱਲ, ਉਹਨਾਂ ਦੀ ਇੰਨੀ ਵੱਡੀ ਕੋਠੀ ਹੈ, ਉਹਦੀ ਦਰਾਣੀ ਕੋਲ ਵੱਡਾ ਫਰਿੱਜ ਹੈ, ਉਹ ਜਿਹੀ ਸੇਮ ਲੈ ਕੇ ਦੇ ਦਾਂਗੇ ਆਪਾਂ ਉਹਨੂੰ।
ਉਹ ਕੋਈ ਨਾ ਲੈ ਦਾਂਗੇ, ਤੂੰ ਬਾਹਲੀ ਸੋਚ ਨਾ ਕਰਿਆ ਕਰ। ਤੂੰ ਐਂ ਦੱਸ, ਆਪਣੇ ਵਾਲੇ ਜਵਾਕਾਂ ਨੂੰ ਪਿੰਨੀਆਂ ਪੁੰਨੀਆਂ ਬਣਾ ਕੇ ਦੇਤੀਆਂ ਸੀ ਐਤਕੀ?
ਹਾਂ, ਬਣਾਈਆਂ ਪਈਆਂ ਨੇ, ਬਸ ਫੜਾਇਆ ਜਿੱਦਾਂ ਟਾਈਮ ਲੱਗਿਆ। ਬਾਪੂ ਨੂੰ ਭੇਜ ਦਾਂਗੇ, ਦਾਦੇ ਦਾ ਬਾਹਲਾ ਕਰਦਾ ਸੀਗਾ, ਕਹਿੰਦਾ ਬਾਪੂ ਨੂੰ ਭੇਜਿਓ, ਉਹ ਜਾ ਆਊਗਾ ਨਾਲੇ ਮਿਲ ਆਊਗਾ।
ਹਾਂ, ਐਂ ਕਰ ਲਾਂਗੇ, ਮੇਰਾ ਵੀ ਨਹੀਂ ਫਿਰ ਸਰਦਾ ਕੰਮ ਬਿਨਾਂ।
ਸੂ ਚੱਲ ਠੀਕ ਹੈ, ਤੁਸੀਂ ਨਾ ਕੁਝ ਹੋਰ ਲਾ ਲਓ, ਕੋਈ ਚੱ- ਚੱਜ ਦੀ ਚੀਜ਼ ਦੇਖ ਲਓ, ਐਵੇਂ ਨਾ ਆਹ ਚੀਜ਼ਾਂ ਦੇਖ ਦੇਖ ਕੇ ਵਹਿਮ ਭਰਿਆ ਪਿਆ ਤੁਹਾਡੇ ਦਿਮਾਗ 'ਚ।
ਉਹ ਮੂਰੇ ਆ ਜਾਂਦੀਆਂ ਨੇ ਤਾਂ ਮੈਂ ਤਾਂ ਬਦਲੀ ਜਾਂਦਾ ਸੀ।
ਆਹੋ, ਮੈਂ ਤਾਂ ਚਾਹ ਧਰ ਕੇ ਭੁੱਲੇ ਸੀ, ਦੁੱਧ ਪਾਇਆ ਮਾੜਾ ਜਿਹਾ।
ਜਾ ਲੈ ਆ।
ਲੈ, ਆਖਰ ਨੂੰ ਮੈਂ ਪਹੁੰਚ ਹੀ ਗਈ। ਕਦੋਂ ਉਹਦੇ ਵੀਰੇ ਨੂੰ ਫੋਨ ਕਰੀ ਜਾਨੀ ਆ, ਘੱਟੋ ਘੱਟ ਦਸ ਫੋਨ ਲਾ ਲੇ, ਇੱਕ ਫੋਨ ਨਹੀਂ ਦੇਖ ਲਾ ਉਹਨੇ ਚੁੱਕਿਆ। ਅੱਗੇ ਪਿੱਛੇ ਤਾਂ ਕਦੇ ਐ ਕਰਦਾ ਨਹੀਂ ਸੀ ਹੁੰਦਾ। ਭਾਬੀ ਨੂੰ ਵੀ ਲਾ ਲੇ, ਪਤਾ ਨਹੀਂ ਕਿੱਥੇ ਬਿਜ਼ੀ ਸੀਗੀ। ਚੱਲ ਅੱਜ ਤਾਂ ਊਂ ਵੈਸੇ ਇੱਕ ਗੱਲ ਐ, ਬਾਪੂ, ਭਾਬੀ, ਵੀਰਾ ਸਾਰੇ ਖੁਸ਼ ਹੋ ਜਾਣਗੇ। ਹਫਤਾ ਰਹਿ ਕੇ ਜਾਊਂਗੀ, ਨਾਲੇ ਗੱਲਾਂ ਬਾਤਾਂ ਬਥੇਰੀਆਂ ਕਰੂੰਗੀ। ਘਰੇ ਹੀ ਹੋਣਗੇ।
ਭਾਬੀ,
ਹੈਂ, ਮੇਰੀ ਧੀ ਡਿੰਪਲ ਹੈ।
ਬਾਪੂ ਕਿਵੇਂ ਬਾਪੂ? ਸਤਿ ਸ਼੍ਰੀ ਅਕਾਲ।
ਠੀਕ ਹੈ ਪੁੱਤ, ਠੀਕ ਹੈ। ਹੋਰ ਸਾਰੇ ਖੈਰ ਸੁੱਖ ਹੈ?
ਮੈਂ ਤਾਂ ਖੈਰ ਸੁੱਖਾ, ਤੂੰ ਦੱਸ ਕਿੱਦਾਂ, ਠੀਕ ਆ?
ਠੀਕ ਹੈ ਪੁੱਤ, ਠੀਕ ਹੈ। ਆਂਢ ਗੁਆਂਢ ਸਾਰੇ ਠੀਕ ਨੇ?
ਉਹ ਸਾਰੇ ਠੀਕ ਨੇ।
ਚੱਲ ਚੰਗਾ।
ਮੈਨੂੰ ਐਂ ਦੱਸ ਵੀ ਕੀ ਹੋ ਗਿਆ ਸੀ ਤੈਨੂੰ?
ਮੈਂ ਭਾਈ ਢਿੱਲਾ ਜਿਹਾ ਹੋ ਗਿਆ ਸੀ, ਹੁਣ ਤਾਂ ਠੀਕ ਹੈ ਪੁੱਤ, ਹੁਣ ਨਾ ਫਿਕਰ ਕਰ ਹੁਣ।
ਬਾਪੂ ਸੱਚੀ ਗੱਲ ਦੱਸਾਂ, ਮੈਨੂੰ ਤਾਂ ਬਾਹਲੀ ਫਿਕਰ ਹੋ ਗਈ ਸੀ, ਮੈਨੂੰ ਤਾਂ ਪਤਾ ਵੀ ਨਹੀਂ ਲੱਗਿਆ।
ਹਾਂ।
ਉਹਦੇ ਮੇਰੇ ਤੋਂ ਮੇਰਾ ਫੋਨ ਜਾਂ ਖਰਾਬ ਹੋਇਆ ਪਿਆ ਸੀ, ਉਹ ਤਾਂ ਤੁਸੀਂ ਦੀਪਕ ਵਾਲੇ ਫੋਨ ਤੇ ਫੋਨ ਕੀਤਾ ਹੋਣਾ।
ਅੱਛਾ ਅੱਛਾ। ਬਥੇਰੇ ਫੋਨ ਤਾਂ ਕਰੇ ਨੇ, ਪਰ ਤੁਸੀਂ ਚੱਕੇ ਹੀ ਨਹੀਂ, ਫਿਰ ਹਾਰ ਕੇ ਚੁੱਪ ਕਰ।
ਬਾਪੂ ਮੇਰਾ ਫੋਨ ਖਰਾਬ ਸੀ, ਉਹ ਤਾਂ ਜਦ ਤੁਸੀਂ ਦੀਪਕ ਵਾਲੇ ਫੋਨ ਤੇ ਫੋਨ ਕੀਤਾ ਫੇਰ ਉਹਨੇ ਮੈਨੂੰ ਦੱਸਿਆ, ਕਹਿੰਦਾ ਤੇਰਾ ਬਾਪੂ ਬਿਮਾਰ ਆ ਡਿੰਪਲ, ਪਤਾ ਲੈ ਆਈ।
ਅੱਛਾ। ਹਾਂ। ਅੱਛਾ। ਹਾਂ ਹਾਂ।
ਫਿਰ ਮੈਨੂੰ ਐ ਹੋ ਗਿਆ, ਮੈਂ ਕਿਹਾ ਬਸ ਮੈਂ ਤਾਂ ਹੁਣੇ ਹੀ ਭੱਜ ਲਾਂ।
ਨਾ ਠੀਕ ਹੈ ਪੁੱਤ, ਹੁਣ ਮੈਂ ਬਹੁਤ ਠੀਕ ਹੈ।
ਆ ਤੈਨੂੰ ਪਤਾ ਫਿਰ ਵਿੱਚ ਮੀਂਹ ਜੇ ਬਾਹਲੇ ਪਈ ਗਿਆ, ਆਇਆ ਵੀ ਨਹੀਂ ਗਿਆ।
ਹੋਰ।
ਫਿਰ ਅੱਜ ਉਹਨੇ ਵਿਚਾਰੇ ਨੇ ਮੈਨੂੰ ਕਿਹਾ, ਕਹਿੰਦਾ ਹੁਣ ਤੂੰ ਜਾ ਕੇ ਆ, ਹਫਤਾ ਲਾ ਕੇ ਆਈ।
ਚੰਗਾ ਚੰਗਾ, ਸ਼ੁਕਰ ਹੈ।
ਮੈਂ ਤਾਂ ਹੁਣ ਹਫਤਾ ਰਹਿ ਕੇ ਜਾਊਂ ਤੇਰੇ ਕੋਲ।
ਬਸ ਠੀਕ ਹੈ, ਜੇ ਦੀਪਕ ਨੇ ਇਹ ਗੱਲ ਕਹਿਤੀ ਨਾ ਵੀ ਹਫਤਾ, ਫਿਰ ਤਾਂ ਪੁੱਤ ਤੂੰ ਪੰਦਰਾਂ ਦਿਨ ਰਹੀ ਚੰਗਾ।
ਨਾ ਬਾਪੂ, ਪੰਦਰਾਂ ਦਿਨ ਤਾਂ ਸਰਦਾ ਨਹੀਂ, ਤੈਨੂੰ ਪਤਾ ਘਰੇ ਮੇਰੇ ਸੱਸ ਸਹੁਰੇ ਵਿਚਾਰੇ ਮੇਰੇ ਤੇ ਹੀ ਨੇਗੇ, ਟਾਈਮ ਨਾਲ ਉਹਨਾਂ ਨੂੰ ਰੋਟੀ ਪਾਣੀ।
ਆਹੋ, ਹਜੇ ਆਈ ਹੈ ਨਹੀਂ, ਪਹਿਲਾਂ ਸੱਸ ਸਹੁਰੇ ਦਾ ਫਿਕਰ ਕਰਨ ਲੱਗ ਗਈ ਪੁੱਤ ਹੈ।
ਬਾਪੂ ਨਾ ਬਾਹਲੇ ਚੰਗੇ ਨੇ ਵਿਚਾਰੇ, ਤੈਨੂੰ ਐਵੇਂ ਕਹਾਂ, ਮੇਰੇ ਤੋਂ ਬਿਨਾਂ ਰੋਟੀ ਪਾਣੀ ਉਹਨਾਂ ਨੂੰ ਕਿਹਨੇ ਪੁੱਛਣਾ?
ਹਾਂ। ਤੇ ਉਹ ਤਾਂ ਹੈ
ਨਾਲੇ ਤੈਨੂੰ ਪਤਾ ਤੜਕੇ ਵਿਚਾਰਾ ਉਹ ਡਿਊਟੀ ਜਾਂਦਾ ਗਾ।
ਨਾ, ਫਿਰ ਚੰਗੇ ਸੱਸ ਸਹੁਰੇ ਕਿਹਨੇ ਭਾਲ ਕੇ ਦਿੱਤੇ ਨੇ?
ਹਾਂ ਹੋਰ
ਇਸੇ ਪਿਓ ਨੇ ਭਾਲ ਕੇ ਦਿੱਤੇ ਐ। ਹਾਂ
ਕਹਿੰਦੇ ਨੇ ਜੇ ਮਾਂ ਪਿਓ ਕਿਸਮਤ ਲਿਖਣ ਤੇ ਆ ਜਾਣ ਤੇ ਬਹੁਤ ਵਧੀਆ ਲਿਖ ਦਿੰਦੇ ਨੇ, ਤੇ ਮੇਰੇ ਪਿਓ ਨੇ ਸੱਚੀ ਮੇਰੀ ਕਿਸਮਤ ਲਿਖੀ ਆ।
ਹਾਂ, ਸਹੀ ਗੱਲ ਆ ਪੁੱਤ। ਚੱਲ ਚੰਗੀ ਗੱਲ ਆ ਪੁੱਤ, ਚੰਗਿਆਂ ਦੇ ਭਾ ਹੈ। ਜੇ ਉਹ ਚੰਗਿਆਂ ਨਾਲੇ ਮੇਰੀ ਧੀ ਸੌਖੀ ਵਸਦੀ, ਮੇਰੇ ਭਾ ਤਾਂ ਜਹਾਨ ਸੌਖਾ ਵਸਦਾ।
ਉਹੀ ਤਾਂ ਗੱਲ ਆ ਬਾਪੂ, ਜੇ ਮੈਂ ਸੁਖੀ ਆ ਤੇ ਤੁਸੀਂ ਘਰੇ ਚੈਨ ਨਾਲ ਸੌਂਦੇ ਹੋ।
ਹਾਂ,
ਜੇ ਕਿਤੇ ਮੈਂ ਦੁਖੀ ਹੁੰਦੀ ਨਾ, ਰੋਜ਼ ਹੀ ਮੇਰੇ ਮਗਰ ਫਿਰਦੇ।
ਸਹੀ ਗੱਲ ਆ ਪੁੱਤ। ਹਾਂ, ਇਹ ਤਾਂ ਹੈ।
ਹੋਰ ਹਾਂ ਮੈਂ ਤਾਂ ਠੀਕ ਆ।
ਚਲੋ, ਹੋਰ ਸਾਰੇ ਠੀਕ ਹੈ ਪੁੱਤ? ਹੈ।
ਹੁਣ ਦਵਾਈ ਦੂਈ ਖਾਧੀ ਆ?
ਹਾਂ ਹਾਂ, ਦਵਾਈ ਬੂਟੀ ਲੈਤੀ ਹੈ ਤੇ ਹਜੇ ਮੈਂ ਖਾਊਂਗਾ ਦਸ ਪੰਦਰਾਂ ਦਿਨ।
ਡਾਕਟਰ ਕੀ ਕਹਿੰਦੇ ਸੀ?
ਹੈ।
ਕੀ ਕਹਿੰਦੀ ਸੀ ਡਾਕਟਰ ਫਿਰ ਤੈਨੂੰ ਹੁਣ?
ਡਾਕਟਰ ਕਹਿੰਦੇ ਹਜੇ ਦਸ ਵੀਹ ਦਿਨ ਦਵਾਈ ਖਾ ਤੇ ਠੀਕ ਹੋ ਜਾਏਗਾ ਕਹਿੰਦੇ।
ਹੋ ਜੂ ਲੋਟ?
ਹਾਂ ਹਾਂ ਹਾਂ, ਕਹਿੰਦੇ ਬਿਲਕੁਲ ਠੀਕ ਹੈ। ਨਾਲੇ ਨਾ ਕੋਈ ਨਹੀਂ, ਮੈਂ ਹਜੇ ਸੈੱਟ ਹੈ ਪੁੱਤ।
ਟੈਸਟ ਟੂਸਟ ਇੱਕ ਵਾਰੀ ਕਰਾ ਲੈਣੇ ਸੀ ਬਾਪੂ।
ਤੇ ਅੰਦਰ ਤੇਰੀ ਭਰਜਾਈ ਹੈਗੀ ਆ, ਜਾ ਵੜਾ ਵਗ ਜਾ।
ਹਾਂ ਚੱਲ ਮੈਂ ਉੱਥੇ ਹੀ ਜਾਨੀ, ਮੈਂ ਉਹੀ ਦੇਖਦੀ ਸੀ, ਅੰਦਰ ਹੀ ਆ।
ਠੀਕ ਹੈ, ਚੰਗਾ। ਹਾਂ ਹਾਂ ਹਾਂ, ਚੰਗਾ ਪੁੱਤ, ਮੈਂ ਤਾਂ ਫਿਰ ਹਜੇ, ਹਾਂ ਉਹ ਵੀ ਘਰੇ ਹੈ, ਤੇ ਮੈਂ ਤਾਂ ਪੁੱਤ ਇੱਥੇ ਫਿਰ ਬਹਿਣਾ, ਆਰਾਮ ਕਰਦਾ।
ਚੱਲ ਚੰਗਾ, ਵੀਰਾ ਘਰੇ ਹੀ ਆ? ਅੱਛਾ ਅੱਛਾ ਠੀਕ,
ਠੀਕ ਹੈ, ਚੰਗਾ ਚੰਗਾ, ਸ਼ੁਕਰ ਹੈ ਮੇਰੇ, ਸ਼ੁਕਰ ਹੈ ਮੇਰੀ ਧੀ ਆ ਗਈ।
ਕੋਈ ਨਹੀਂ ਬਾਪੂ ਪੈ ਜਾ, ਚੱਲ ਮੈਂ ਅੰਦਰ ਜਾਨੀ ਆ। ਭਾਬੀ,
ਕਹਿੰਦੀ ਚੱਲ ਹਫ਼ਤਾ ਰਹੂੰ, ਬਾਹਲੀ ਵਧੀਆ ਗੱਲ ਹੈ, ਨਾਲੇ ਦੁੱਖ ਸੁੱਖ ਫਰੋਲਿਆ ਜਾਊ, ਨਾਲੇ ਚੱਲ ਧੀ ਹਫ਼ਤਾ ਪੰਦਰਾਂ ਦਿਨ ਰਹਿ ਪਊਗੀ। ਸ਼ੁਕਰ ਹੈ ਧੀਏ, ਚੰਗੇ ਸਹੁਰਿਆਂ ਦਾ ਇਹੀ ਭਾਅ ਹੈ, ਸ਼ੁਕਰ ਹੈ।
ਭਾਬੀ,
ਲੈ ਡਿੰਪਲ,
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਵਧੀਆ ਵਧੀਆ, ਤੁਸੀਂ ਦੱਸੋ ਕਿੱਦਾਂ, ਠੀਕ ਹੋ?
ਮੈਂ ਤਾਂ ਠੀਕ ਆ, ਤੂੰ ਅੱਜ ਕਿਵੇਂ ਬਿਨਾਂ ਦੱਸੇ?
ਲੈ ਕਹਿੰਦੇ ਕਿਵੇਂ ਬਿਨਾਂ ਦੱਸੇ, ਮੈਂ ਤਾਂ ਪਤਾ ਨਹੀਂ ਕਿੰਨੇ ਫੋਨ ਲਾ ਲਏ ਵੀਰੇ ਨੂੰ, ਵੀਰੇ ਨੇ ਇੱਕ ਫੋਨ ਨਹੀਂ ਚੱਕਿਆ ਮੇਰਾ।
ਓਹੋ, ਤੇਰੇ ਵੀਰੇ ਦਾ ਨਾ ਫੋਨ ਦਰਅਸਲ ਸਾਇਲੈਂਟ ਹੀ ਹੁੰਦਾ, ਉਹ ਤਾਂ ਮੇਰਾ ਵੀ ਨਹੀਂ ਚੱਕਦਾ ਹੈਗਾ, ਐਵੇਂ ਹੀ ਉਲਝਿਆ ਰਹਿੰਦਾ।
ਬਸ ਤਾਂ ਕਰਕੇ ਨਹੀਂ ਪਤਾ ਲੱਗਿਆ।
ਹੋਰ ਸੁਣਾ, ਕਿਵੇਂ ਦੀਪਕ ਠੀਕ ਹੈ?
ਹਾਂ ਦੀਪਕ ਵੀ ਠੀਕ ਹੈ, ਉਹਨਾਂ ਨੇ ਮੈਨੂੰ ਅੱਜ ਭੇਜਿਆ। ਤੈਨੂੰ ਪਤਾ ਪਹਿਲਾਂ ਮੀਂਹ ਪਈ ਗਏ, ਉੱਦੇ ਆਉਣਾ ਸੀਗਾ।
ਫਿਰ ਰਾਹ 'ਚ ਪਾਣੀ ਪੂਣੀ ਬਾਹਲਾ ਖੜਨ ਦਾ, ਫਿਰ ਮੇਰੀ ਵਿਚਾਰੀ ਸੱਸ ਨੇ ਭੇਜਿਆ ਨਹੀਂ ਮੀਂਹ ਕਰਕੇ।
ਅੱਛਾ। ਹਾਏ, ਹੁਣ ਤੂੰ ਬੱਸ ਸਟੈਂਡ ਤੋਂ ਤੁਰ ਕੇ ਆਈ ਹੋਏਂਗੀ, ਉਹਨੂੰ ਪਤਾ ਹੀ ਨਹੀਂ ਲੱਗਿਆ ਹੋਣਾ।
ਨਾ, ਮੈਨੂੰ ਆਟੋ ਮਿਲ ਗਿਆ ਸੀਗਾ, ਫਿਰ ਮੈਂ ਆਟੋ 'ਚ ਹੀ ਆ ਗਈ ਬਹਿ ਕੇ। ਪਹਿਲਾਂ ਮੈਂ ਡੀਕੀ ਗਈ, ਮੈਂ ਕਿਹਾ ਚੱਲ ਜੇ ਕੋਈ ਆਉਂਦਾ ਆਉਂਦਾ, ਮੈਂ ਸੋਚਿਆ ਕਿਤੇ ਚੱਲ ਕੋਈ ਚਾਚੇ ਦਾ ਮੁੰਡਾ ਮਿਲ ਜੂ, ਕੋਈ ਨਹੀਂ ਮਿਲਿਆ ਮੈਨੂੰ। ਉੱਦਾਂ ਸਾਰੇ ਫਿਰਦੇ ਰਹਿੰਦੇ ਨੇ।
ਤੈਨੂੰ ਪਤਾ ਨਾ ਮੀਂਹ ਜਿਹਾ ਪੈ ਰਿਹਾ, ਘਰੋਂ ਕੋਈ ਬਾਹਰ ਨਿਕਲਦਾ ਹੀ ਨਹੀਂ।
ਹਾਂ, ਕੁਛ ਨਾ ਬਣਾਈ ਹਜੇ, ਹਜੇ ਮੈਂ ਕੁਛ ਨਹੀਂ ਖਾਣਾ ਪੀਣਾ, ਸੱਚੀ ਗੱਲ ਦੱਸਾਂ ਨਾ ਮੇਰਾ ਜੀ ਜਿਹਾ ਨਹੀਂ ਕਰਦਾ।
ਤੇ ਮੈਂ ਤੇਰੇ ਵਾਸਤੇ ਚਾਹ ਪਾਣੀ
ਮੈਂ ਤਾਂ ਊਂ ਵੀ ਘੱਟ ਖਾਣ ਲੱਗ ਗਈ ਹੁਣ, ਡਾਈਟ ਤੇ ਰਹਿੰਦੀ ਆ।
ਆ ਰੇੜੀ ਰੂੜੀ ਤੇ ਖਾ ਕੇ ਆਈ ਹੋਏਂਗੀ ਕੁਛ।
ਤੈਨੂੰ ਸਾਰਾ ਪਤਾ ਆ, ਪੇਕਿਆਂ ਦੀ ਚੀਜ਼ਾਂ ਫਿਰ ਬੰਦਾ ਭੁੱਲਦਾ ਨਹੀਂ ਹੁੰਦਾ, ਬੇਸ਼ੱਕ ਵਿਆਹ ਹੋ ਗਿਆ।
ਸਹੀ ਗੱਲ ਹੈ।
ਬਰਗਰ ਤਾਂ ਪੇਕੇ ਵਾਲੇ ਵਧੀਆ ਲੱਗਦੇ ਨੇ। ਮਿਲੀ ਬਾਪੂ ਨੂੰ? ਬਾਪੂ ਨੂੰ ਸਭ ਤੋਂ ਪਹਿਲਾਂ ਮਿਲੀ ਸੀ। ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਤਾਂ ਬਾਪੂ ਦਾ ਹਾਲ ਚਾਲ ਪੁੱਛਣ ਆਈ ਹਾਂ ਅਸਲ 'ਚ। ਸੱਚੀ ਗੱਲ ਦੱਸਾਂ ਨਾ, ਉਹਦੇ ਜਿੱਤੇ ਮੈਨੂੰ ਪਤਾ ਲੱਗਿਆ ਵੀ ਬਾਪੂ ਬਿਮਾਰ ਆ, ਮੈਨੂੰ ਤਾਂ ਐਂ ਹੋ ਗਿਆ ਵੀ ਹੁਣੇ ਹੀ ਭੱਜ ਕੇ ਭੱਜ ਜਾ।
ਅੱਛਾ। ਹਮ। ਓਹੋ, ਇਹਦੇ 'ਚ ਕਿਸੇ ਦਾ ਕੋਈ ਕਸੂਰ ਨਹੀਂ, ਸਾਡੀ ਤਾਂ ਗੱਲ ਨਹੀਂ ਸੁਣਦਾ ਬਾਪੂ। ਆ ਤੂੰ ਤਾਂ ਉਹਦੀ ਲਾਡਲੀ ਆ, ਸਮਝਾ ਕੇ ਜਾਈ, ਮਿੱਠਾ ਨਹੀਂ ਛੱਡਦਾ, ਆਪ ਕੁਛ ਨਾ ਕੁਛ ਨਾ ਚੱਕ ਕੇ ਖਾ ਹੀ ਲੈਂਦਾ। ਆ ਵਿਆਹ 'ਚੋਂ ਲੱਡੂ ਆਏ ਸੀ, ਉਹ ਖਾ ਗਿਆ, ਬਿਸਕਟ ਖਾ ਜਾਂਦਾ। ਹੁਣ ਭੈਣੇ ਤੈਨੂੰ ਪਤਾ ਫਿਰ ਸ਼ੂਗਰ ਕੰਟਰੋਲ ਨਹੀਂ ਹੁੰਦਾ।
ਹੋਰ ਭੈਣ, ਮੈਂ ਤੈਨੂੰ ਕੀ ਦੱਸਾਂ ਭਾਬੀ, ਤੈਨੂੰ ਵੀ ਚੰਗਾ ਭਲਾ ਪਤਾ ਨਾ, ਮਾਂ ਦੇ ਜਾਣ ਤੋਂ ਬਾਅਦ ਬਾਪੂ ਵਿਚਾਰੇ ਨੇ ਮੇਰਾ ਵਿਆਹ ਕੀਤਾ, ਚੰਗਾ ਰਿਸ਼ਤਾ ਕੇ ਦਿੱਤਾ। ਚਲ ਐਂ ਆ ਵੀ ਅੱਜ ਉਹਦੀ ਧੀ ਸੁਖੀ ਤਾਂ ਵਸਦੀ ਆ, ਪਰ ਫਿਰ ਵੀ ਧੀਆਂ ਨੂੰ ਤਾਂ ਆਪਦੇ ਮਾਂ ਪਿਓ ਪਿਆਰੇ ਹੁੰਦੇ ਆ।
ਮੈਂ ਮੈਂ ਤੇ
ਮੈਨੂੰ ਤਾਂ ਮਗਰੋਂ ਤੁਹਾਡੀ ਫਿਕਰ ਰਹਿੰਦੀ ਹੈ ਬਸ।
ਮੈਂ ਨਾ ਤੇਰੀ ਗੱਲ ਦਾ ਜਮਾ ਬੁਰਾ ਨਹੀਂ ਮੰਨਿਆ, ਨਾਲੇ ਜਮੀ ਟੈਨਸ਼ਨ ਨਾ ਲੈ, ਮੈਂ ਬਾਪੂ ਨੂੰ ਸਹੁਰਾ ਨਹੀਂ ਸਮਝਦੀ, ਆਪਦਾ ਪਿਓ ਸਮਝ ਕੇ ਸੰਭਾਲਦੀ ਆ ਉਹਨੂੰ।
ਬਾਪੂ ਪਤਾ ਕੀ ਹੈ ਭਾਬੀ, ਇਸੇ ਗੱਲ ਦਾ ਮਾਣ ਆ ਸੱਚੀ ਤੇਰੇ ਤੇ। ਮੈਨੂੰ ਨਾ ਉੱਥੇ ਬੈਠੇ ਨੂੰ ਵੀ ਫਿਰ ਐਂ ਹੋ ਜਾਂਦਾ ਵੀ ਚੱਲ ਕੋਈ ਨਹੀਂ ਡਿੰਪਲ, ਜੇ ਤੂੰ ਨਹੀਂ ਜਾ ਸਕਦੀ, ਉੱਥੇ ਕੋਈ ਹੈਗਾ ਤੇਰੇ ਪਿਓ ਨੂੰ ਸਾਂਭਣ ਵਾਲਾ।
ਕੋਈ ਗੱਲ ਨਹੀਂ, ਤੂੰ ਆਈ ਐ, ਤੂੰ ਰਹਿ ਕੇ ਜਾ, ਬਾਪੂ ਨਾਲ ਦੁੱਖ ਸੁੱਖ ਹੌਲਾ ਕਰ ਹਨਾ, ਟੈਨਸ਼ਨ ਨਾ ਲੈ, ਖਾਸੇ ਦਿਨ ਰਹਿ ਕੇ ਜਾਈ।
ਖਾਸੇ ਦਿਨ ਨਹੀਂ, ਕੱਲਾ ਹਫਤਾ। ਹਜੇ ਐਂ ਵੀ ਨਹੀਂ ਪਤਾ ਵੀ ਦੋ ਦਿਨ ਬਾਅਦ ਹੀ ਆ ਜਾਂਦੀ ਦੀਪਕ ਮੈਨੂੰ ਲੈਣ ਵਾਸਤੇ।
ਇਸ ਵਾਰ ਤੂੰ ਛੁੱਟੀਆਂ 'ਚ ਵੀ ਘੱਟ ਟਾਈਮ ਹੀ ਆਈ ਸੀ, ਹੁਣ ਫੇਰ ਕਹਿੰਦੀ ਮੈਂ ਛੇਤੀ ਜਾਣਾ।
ਭਾਬੀ, ਤੈਨੂੰ ਚੰਗਾ ਭਲਾ ਪਤਾ ਨਾ ਫਿਰ ਵੀ ਘਰੇ ਔਖਾ ਬਹੁਤ ਆ।
ਚੱਲ ਮੇਰੀ ਗੱਲ ਸੁਣ, ਹੁਣ ਤੂੰ ਫਿਰ ਰੈਸਟ ਕਰ ਲੈ, ਦੁਪਹਿਰਾ ਹੋਇਆ ਪਿਆ, ਖਾਏਂਗੀ ਕੀ ਫਿਰ?
ਖਾਣਾ ਕੀ ਹੈ, ਬਸ ਕੁਛ ਵੀ ਬਣਾ ਲਈ, ਜੋ ਕੁਛ ਬਣਾਇਆ ਮੈਂ ਤਾਂ ਉਹੀ ਖਾ ਲੂੰ।
ਚੱਲ ਠੀਕ ਹੈ, ਚੱਲ ਫਿਰ ਤੂੰ ਅੰਦਰ ਪੈ ਜਾ, ਰੈਸਟ ਕਰ ਲੈ।
ਹਾਂ, ਵੀਰਾ?
ਵੀਰ ਪਤਾ ਨਹੀਂ, ਪਹਿਲਾਂ ਤਾਂ ਇੱਥੇ ਹੀ ਬੈਠਾ ਸੀਗਾ, ਹੁਣ ਪਤਾ ਨਹੀਂ ਕਿਹਦੇ ਨਾਲ ਮੋਟਰਸਾਈਕਲ।
ਬਾਪੂ ਕਹਿੰਦਾ ਪਤਾ ਨਹੀਂ ਅੰਦਰ ਹੀ ਹੈ, ਫਿਰ ਉਹਨੂੰ ਵੀ ਨਹੀਂ ਪਤਾ ਵਿਚਾਰਾ।
ਨੂੰ ਨਹੀਂ ਪਤਾ, ਆ ਥੋੜਾ ਟਾਈਮ ਪਹਿਲਾਂ ਹੀ ਗਿਆ। ਆ ਆਰਾਮ ਕਰ ਲੈ।
ਮੈਂ ਚੱਲ ਅੰਦਰ ਜਾਨੀ ਆ।
ਠੀਕ ਹੈ।
ਚੰਗਾ ਭਾਬੀ, ਆ ਜਾ ਫਿਰ ਆਪਾਂ ਬਹਿ ਕੇ ਗੱਲਾਂ ਬਾਤਾਂ ਕਰੀਏ।
ਹਾਂ ਹਾਂ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਹੈ ਫਿਰ, ਚਾਹ ਤਾਂ ਪੀ ਲਵਾਂਗੇ ਘੁੱਟ।
ਠੀਕ ਹੈ, ਹਾਂ ਆ ਜਾ।
ਚੱਲ ਆ ਤਾਂ ਇਹਨੇ ਵਧੀਆ ਕੀਤਾ, ਬਾਪੂ ਨੂੰ ਮਿਲ ਗਈ। ਬੇਸ਼ੱਕ ਅਸੀਂ ਕਿੰਨੀ ਮਰਜ਼ੀ ਸੇਵਾ ਕਰਦੇ ਆ, ਪਰ ਫਿਰ ਵੀ ਕੀ ਪਤਾ ਹੁੰਦਾ ਹਨਾ ਬਜ਼ੁਰਗ।
ਲੈ ਆ ਵੀ ਗਏ ਇੰਨੀ ਛੇਤੀ।
ਪਾਲੀ, ਲੈ ਚਾਹ ਬਣਾ ਲਾ, ਨਾਲੇ ਆਪਾਂ ਲਿਆ ਖਾ ਲਾਂਗੇ।
ਹਾਂ, ਚਾਹ ਤਾਂ ਮੈਂ ਬਣਾ ਲਈ। ਆ ਤੁਸੀਂ ਤੁਹਾਨੂੰ ਕਿੰਨੀ ਵਾਰ ਕਿਹਾ ਨਾ ਖਾਇਆ ਕਰੋ।
ਉਹ ਬਾਜ਼ਾਰ ਗਿਆ ਸੀਗਾ, ਭੁੱਖ ਜੀ ਲੱਗੀ, ਮੈਂ ਚਲ ਕੁਝ ਖਾ ਲੈਨੇ ਆ।
ਤੁਸੀਂ ਮੇਰੀ ਗੱਲ ਸੁਣੋ, ਇਹ ਤਾਂ ਅੰਦਰ ਲੈ ਜਾਓ, ਨਾਲੇ ਡਿੰਪਲ ਆਈ ਹੈ, ਉਹਨੂੰ ਪਸੰਦ ਹੈ, ਮੈਨੂੰ ਤਾਂ ਇਹ ਚੀਜ਼ਾਂ ਪਸੰਦ ਨਹੀਂ ਹੈਗੀਆਂ।
ਲੈ ਫੜ। ਡਿੰਪਲ ਆਈ ਆ?
ਹਾਂ।
ਅੱਛਾ, ਬਿਨਾਂ ਦੱਸੇ ਆ ਗਈ ਉਹ ਇੱਥੇ?
ਓਹੋ ਨਾ ਮੇਰੀ ਗੱਲ ਸੁਣੋ, ਤੁਸੀਂ ਐਂ ਕਾਹਤੋਂ ਬੋਲਦੇ ਹੋ?
ਹੂੰ।
ਆ ਦੱਸਣ ਵਾਲੀ ਕੀ ਗੱਲ ਹੈ, ਉਹਦਾ ਆਪਦਾ ਘਰ ਹੈ।
ਉਹ ਮੈਂ ਐ ਥੋੜੀ ਕਹਿਣਾ, ਮੈਂ ਮੈਂ ਤਾਂ ਉਹ ਕਹਿਣਾ ਅਹ ਕਿਵੇਂ ਆਈ ਫਿਰ?
ਕਿਵੇਂ ਕੀ ਹੋਣਾ, ਉਹਨੂੰ ਪਤਾ ਲੱਗਿਆ ਸੀਗਾ, ਉਹਦੇ ਮੇਰੇ ਨਾਲ ਗੱਲ ਹੋਈ ਸੀ, ਮੈਂ ਦੱਸਤਾ ਜਿੱਦੇ ਬਾਪੂ ਨੂੰ ਹੁਣ ਨਹੀਂ ਵਾਲਾ ਸ਼ੂਗਰ ਜਿਹਾ ਵੱਧ ਗਿਆ ਸੀਗਾ, ਮੈਂ ਕਿਹਾ ਬਾਪੂ ਬਿਮਾਰ ਹੈ, ਉਹਦਾ ਪਤਾ ਲੈਣ ਆਈ ਹੈ, ਨਾਲੇ ਰਹੂਗੀ ਅੱਠ ਨੌ ਦਿਨ।
ਹੂੰ। ਓਹੋ, ਬਾਪੂ ਦਾ ਮਾੜਾ ਜਿਹਾ ਸ਼ੂਗਰ ਹੀ ਘਟਿਆ ਸੀ, ਆਪਾਂ ਹੈਗੇ ਤਾਂ ਹੈਗੇ ਆ ਹੁਣ।
ਆਪਾਂ ਆਪਣੀ ਜਗ੍ਹਾ 'ਚ।
ਉਹ ਮੈਨੂੰ ਤਾਂ ਐ ਮਾਂ ਆਪਦੇ ਕੰਮ ਧੰਦੇ ਛੱਡ ਕੇ ਆਈ ਆ, ਉੱਥੇ ਔਖਾ ਹੋ ਜਾਂਦਾ।
ਕੋਈ ਕੰਮ ਨਹੀਂ, ਦੀਪਕ ਨੇ ਤੋਰੀ ਹੈ, ਪੁੱਛ ਕੇ ਆਈ ਹੈ, ਨਾਲੇ ਰਹਿ ਕੇ ਜਾਊਗੀ, ਨਾਲੇ ਕੋਈ ਗੱਲ ਨਹੀਂ, ਉਹੀ ਗੱਲ ਪਿਓ ਧੀ ਆਪਦੀ ਸੌ ਗੱਲਬਾਤ ਕਰ ਲੈਣਗੇ, ਨਾਲੇ ਇਹਨੂੰ ਕਿਆ ਪਤਾ ਵੀ ਕੰਮ ਹੈ, ਪਤਾ ਨਹੀਂ।
ਦੀਪਕ ਨੇ ਤੋਰੀ ਆ?
ਹਾਂ, ਕਿਉਂ, ਕੀ ਹੋ ਗਿਆ?
ਨਹੀਂ ਨਹੀਂ, ਕੁਛ ਨਹੀਂ। ਅੱਛਾ, ਕੀ ਕਹਿੰਦੀ, ਰਹਿ ਕੇ ਜਾਊਂ ਹੈ?
ਹਾਂ, ਸੱਤ ਅੱਠ ਦਿਨ ਰਹਿ ਕੇ ਜਾਊਗੀ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਤੂੰ ਕਿਹੜੀਆਂ ਸੋਚਾਂ 'ਚ ਡੁੱਬ ਗਿਆ ਹੁਣ।
ਓਏ ਨਹੀਂ ਨਹੀਂ, ਮੈਂ ਤਾਂ ਕੁਛ ਨਹੀਂ। ਚੱਲ ਚੰਗਾ, ਚਾਹ ਬਣਾ ਲਾ, ਕੋਈ ਨਹੀਂ।
ਹਾਂ ਲੈ ਫੜ, ਆ ਬਹਿ ਕੇ ਖਾ ਲੈ, ਮਿਲ ਲੈ ਜਾਂ ਫਿਰ ਅੰਦਰ ਬੈਠੀ ਹੈ।
ਮਿਲ ਲੈਣਾ, ਕੋਈ ਨਹੀਂ, ਇੱਥੇ ਹੀ ਆ ਮੈਂ, ਰਹੂਗੀ ਨਾ ਉਰੇ ਉਹ।
ਹਾਂ।
ਫੇਰ ਇੱਥੇ ਹੀ ਆ ਮੈਂ, ਤੂੰ ਚਾਹ ਬਣਾ ਲੈ ਪਹਿਲਾਂ।
ਚੰਗਾ। ਇਹ ਵੀ ਪਤਾ ਨਹੀਂ ਧੁੱਪ ਚੋਂ ਹੀ ਬੌਂਦਲਿਆ ਰਹਿੰਦਾ ਸਾਰਾ ਦਿਨ, ਕਹਿੰਦਾ ਮਿਲ ਲੂੰਗਾ, ਵੀ ਭੈਣ ਐਡੀ ਦੂਰੋਂ ਆਇਆ, ਪਹਿਲਾਂ ਉਹਨੂੰ ਮਿਲ ਲੈ।
ਲੈ, ਡਿੰਪਲ ਆ ਰਹੀ ਹੈ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਆ?
ਵਧੀਆ ਭਾਈ, ਤੂੰ ਦੱਸ।
ਹੋਰ ਮੈਂ ਬਸ ਵਧੀਆ। ਤੂੰ ਮੇਰਾ ਫੋਨ ਨਹੀਂ ਚੱਕਿਆ, ਮੈਂ ਤੈਨੂੰ ਕਿੰਨੇ ਫੋਨ ਲਾਤੇ।
ਕਰਿਆ ਸੀ ਫੋਨ ਮੈਨੂੰ?
ਹੋਰ ਦੇਖ ਤਾਂ ਸਹੀ, ਦਸ ਫੋਨ ਲਾਤੇ। ਲੈ ਉਹੀ ਗੱਲ ਕਰਤੀ ਨਾ, ਭਾਬੀ ਸੱਚੀ ਕਹਿੰਦੀ ਸੀ, ਕਹਿੰਦੀ ਸਾਇਲੈਂਟ ਤੇ ਹੁੰਦਾ ਉਹਦਾ ਫੋਨ।
ਓਹੋ, ਪਤਾ ਨਹੀਂ ਲੱਗਾ ਹੋਣਾ ਮੈਨੂੰ। ਹੋਰ ਦੱਸ।
ਸਾਇਲੈਂਟ ਤੋਂ ਕੱਢ ਲਿਆ ਕਰ, ਕਦੇ ਕੋਈ ਐਮਰਜੈਂਸੀ ਵੀ ਹੁੰਦੀ ਆ। ਉੱਥੇ ਮੈਂ ਖੜੀ ਕਦੋਂ ਦੀ ਦੇਖੀ ਗਈ, ਮੈਂ ਕਿਹਾ ਕੋਈ ਆਜੂ ਕੋਈ ਆਜੂ, ਹਾਰ ਕੇ ਮੈਂ ਟੈਂਪੂ ਤੇ ਬੈਠ ਕੇ ਆਈ ਆ, ਆਟੋ ਤੇ।
ਚੱਲ ਕੋਈ ਨਹੀਂ, ਉਹ ਮੈਨੂੰ ਤੰਗ ਵਾਲਾ ਕਰੀ ਜਾਂਦੇ ਰਹਿੰਦੇ ਆ, ਤੈਨੂੰ ਪਤਾ ਹੀ ਆ ਕੰਮ ਵਾਲੇ ਫਿਰ। ਤੂੰ ਦੱਸ।
ਅੱਜ ਗਿਆ ਨੀ ਤੂੰ ਕੰਮ ਤੇ?
ਨਾ ਨਾ, ਅੱਜ ਵਿਹਲਾ ਸੀ। ਘਰੇ ਸਭ ਠੀਕ ਠਾਕ ਹੈ?
ਆ ਮੀਂਹ ਜੇ ਕਰਕੇ ਨਹੀਂ ਗਿਆ ਹੋਣਾ ਹਨਾ।
ਹੋਰ ਚਿੱਕੜ ਜਾਮ ਬਹੁਤ ਹੋਇਆ ਪਿਆ।
ਹੂੰ, ਨਾ ਘਰੇ ਸਾਰੇ ਵਧੀਆ ਮੇਰੇ।
ਠੀਕ ਹੈ।
ਹਾਂ, ਸੁੱਖ ਸ਼ਾਂਤੀ ਆ। ਜੇ ਵਧੀਆ ਨੇ ਤਾਂ ਹੀ ਤੁਸੀਂ ਸੁਖੀ ਬੈਠੇ ਹੋ।
ਅੱਛਾ, ਉਹ ਤਾਂ ਗੱਲ ਠੀਕ ਆ। ਮੈਂ ਤਾਂ ਉਹ ਕਹਿੰਦਾ ਸੀ, ਮਾਂ ਚਾਣ ਚੱਕ ਜੇ ਆ ਗਈ, ਮਾਂ ਕਿਤੇ ਘਰੇ ਲੜਿਆ ਲੁੜਿਆ ਤਾਂ ਨਹੀਂ ਕੋਈ?
ਹੂੰ, ਕੌਣ ਲੜੂਗਾ? ਦੀਪਕ ਨੇ ਆਪ ਜੇ ਆਪ ਭੇਜਿਆ ਮੈਨੂੰ ਇੱਥੇ।
ਅੱਛਾ।
ਹੋਰ ਕਹਿੰਦਾ ਹਫਤਾ ਲਾ ਕੇ ਆਈ, ਮੈਂ ਕਿਹਾ ਚੱਲ ਠੀਕ ਆ।
ਲੈ, ਉਹ ਤਾਂ ਹੁਣ ਤੇਰਾ ਘਰ ਆ ਭੈਣੇ ਹਨਾ, ਭਾਵੇਂ ਮਹੀਨਾ ਬੈਠ, ਦੋ ਮਹੀਨੇ ਬੈਠ, ਤੇਰਾ ਘਰ ਆ।
ਹਾਂ, ਉਹ ਅਸਲ 'ਚ ਗੱਲ ਕਰ।
ਪਰ ਮੈਨੂੰ ਤਾਂ ਐ ਹੁੰਦਾ ਵੀ ਚੱਲ ਆਪਦੇ ਘਰੇ ਹੀ ਚੰਗਾ ਰਹਿੰਦਾ ਬੰਦਾ, ਕਈ ਵਾਰੀ ਕਹਿ ਦਿੰਦਾ ਉਹ ਤਾਂ ਦਬਾਅ ਚ ਆ ਕੇ ਵੀ ਲੜਾਈ ਨਾ ਹੋਵੇ ਕਿਸੇ ਗੱਲ ਦੀ। ਤੂੰ ਇੱਕ ਵਾਰੀ ਸਮਾਰ ਕੇ ਪੁੱਛ ਲਈ।
ਨਹੀਂ ਨਹੀਂ, ਤੈਨੂੰ ਪਤਾ ਪਹਿਲਾਂ ਵਾਲਾ ਮੈਂ ਕਿੰਨਾ ਕੁ ਆਉਂਦੀ ਆ, ਮੈਂ ਤਾਂ ਤੜਕੇ ਆਉਂਦੀ ਆ, ਆਥਣੇ ਮੁੜ ਜੰਨੇ ਹੁੰਨੇ ਆ ਦੋਨੋਂ ਜਾਣੇ।
ਤਾਂ ਹੀ ਤਾਂ ਹੀ ਕਹਿਣਾ ਮੈਂ ਵੀ ਕਿਤੇ ਐਵੇਂ ਲੜਾਈ ਹੋ ਜੇ।
ਉਹ ਅਸਲ 'ਚ ਗੱਲ ਪਤਾ ਕੀ ਸੀ, ਉਹਦੇ ਬਾਪੂ ਬਿਮਾਰ ਨਹੀਂ ਸੀ, ਕਿੰਨਾ ਹੋ ਗਿਆ, ਉਹਦੀ ਸ਼ੂਗਰ ਵੱਧ ਗਈ ਸੀ, ਤੁਸੀਂ ਹਸਪਤਾਲ ਲੈ ਕੇ ਗਏ ਹੋ। ਫਿਰ ਦੀਪਕ ਮੈਨੂੰ ਕਹਿੰਦਾ ਵੀ ਤੂੰ ਜਾ ਵਗ ਜਾ, ਹਫਤਾ ਰਹਿ ਕੇ ਆ, ਕਹਿੰਦਾ ਬਾਪੂ ਦਾ ਦੁੱਖ ਸੁੱਖ ਪੁੱਛ ਕੇ ਆ। ਤਾਂ ਕਰਕੇ ਉਹ ਨਾਲੇ ਫਿਰ ਉਹਨਾਂ ਨੂੰ ਬਾਪੂ ਅਹ ਬਾਪੂ ਤੋਂ ਕੋਈ ਕੰਮ ਵੀ ਸੀਗਾ, ਉਹ ਕਹਿੰਦੇ ਸੀ ਬਾਪੂ ਨਾਲ ਸਾਰੀ ਗੱਲ ਨਾ ਕਲੀਅਰ ਕਰਕੇ ਆਈ।
ਅੱਛਾ, ਚੱਲ ਇਹ ਤਾਂ ਵਧੀਆ ਕੀਤਾ, ਕੋਈ ਨਹੀਂ। ਤੇ
ਮੈਂ ਕਿਹਾ ਕਰ ਲੂੰਗੀ। ਫਿਰ ਇੱਕ ਦੋ ਦਿਨ ਦੇ ਵਿੱਚ ਤਾਂ ਤੈਨੂੰ ਪਤਾ ਗੱਲ ਹੁੰਦੀ ਨਹੀਂ, ਬੰਦੇ ਕੋ ਬਹਿ ਕੇ ਉਹਨੂੰ ਸਮਝਾਉਣਾ ਵੀ ਪੈਂਦਾ ਕੋਈ ਗੱਲਬਾਤ, ਫਿਰ ਐਂ ਹੁੰਦੀ ਹੈ ਇਸ ਕਰਕੇ।
ਅਹ, ਅੱਛਾ, ਕੀ ਕੀ ਕੰਮ ਸੀ?
ਹੂੰ। ਕੁਛ ਨਹੀਂ, ਉਹ ਤਾਂ ਦੀਪਕ ਨੇ ਕੋਈ ਗੱਲ ਦੱਸੀ ਹੋਈ ਆ ਫੋਨ ਤੇ ਉਹਨਾਂ ਨੂੰ, ਬਸ ਮੈਂ ਤਾਂ ਉਹੀ ਪੁੱਛਣਾ ਵੀ ਬਾਪੂ ਹਾਂ ਦੱਸੋ ਫਿਰ ਤੁਹਾਡਾ ਕੀ ਵਿਚਾਰ ਆ। ਤੈਨੂੰ ਦੱਸਾਂਗੇ ਕੋਈ ਨਹੀਂ ਟਾਈਮ ਆਉਣ ਤੇ, ਫਿਕਰ ਕਿਉਂ ਕਰਦਾ।
ਅੱਛਾ, ਨਾ ਨਾ, ਮੈਨੂੰ ਤਾਂ ਕਾਹਦਾ ਫਿਕਰ ਆ। ਚੱਲ ਕੋਈ ਨਹੀਂ, ਹੋਰ ਚਾਹ ਚੁ ਪੀ ਲਈ ਤੈਂ?
ਚਾਹ ਪੀ ਲਈ।
ਅੱਛਾ, ਚੱਲ ਕੋਈ ਨਹੀਂ, ਕਰ ਲੈ ਆਰਾਮ ਤੂੰ ਫਿਰ।
ਹੂੰ।
ਹੈਂ, ਮੈਂ ਉਹ ਤੋਂ ਰੋਟੀ ਰੋਟੀ ਬਣਵਾਉਣਾ ਤੇਰੀ ਭਾਬੀ ਤੋਂ ਕਹਿ ਕੇ।
ਕੋਈ ਨਹੀਂ, ਰੋਟੀ ਤਾਂ ਮੈਂ ਅੱਜ ਖਾਣੀ ਨਹੀਂ, ਤੂੰ ਬਹਿ ਜਾ, ਦੋ ਮਿੰਟ ਨਹੀਂ ਕੋਲ ਬਹਿੰਦਾ।
ਬਸ ਮੈਂ ਨਾ ਇੱਕ- ਨਾਲੇ ਤਾਂ ਬਾਜ਼ਾਰ ਚੋਂ ਕੁਛ ਲਿਆਵਾਂ ਸ਼ਾਮ ਵਾਸਤੇ, ਨਾਲੇ ਥੋੜੇ ਜਿਹੇ ਕੰਮ ਜਿਹੇ ਨਿਬੇੜਾਂ ਫਿਰ ਮੈਂ। ਚੰਗਾ।
ਮੇਰੀ ਗੱਲ ਸੁਣ, ਤੇਰੀ ਦਵਾਈ ਚੱਲਦੀ ਸੀ ਉਹਦੀ ਖੰਘ ਦੀ, ਠੀਕ ਹੈ ਹੁਣ ਤੂੰ?
ਹਾਂ, ਉਹ ਬਸ ਠੀਕ ਆ, ਹੁਣ ਵਿੱਚ ਹੀ ਚੱਲੀ ਜਾਂਦੀ ਆ। ਚੱਲ ਕੋਈ ਨਹੀਂ, ਤੇ ਹੋਰ ਸਭ ਠੀਕ ਤਾਂ ਹੈ ਨਾ, ਸੁੱਖ ਸਾਂਦ ਤਾਂ?
ਬਾਕੀ ਬਾਕੀ ਸਾਰੇ ਠੀਕ ਆ, ਸਾਰੇ ਠੀਕ ਆ, ਚੱਲ ਜਾ ਫਿਰ।
ਚੰਗਾ।
ਵਧੀਆ। ਓਏ ਮੇਰੀ ਗੱਲ ਸੁਣ, ਪੀਜ਼ਾ ਲੈ ਆਫਰ ਵਾਲੇ ਲੈ ਆਈ, ਚੰਗਾ।
ਚੱਲ ਕੋਈ ਨਹੀਂ, ਲੈ ਆ। ਚੰਗਾ।
ਹਾਂ ਠੀਕ ਹੈ। ਹਾਏ ਵਧੀਆ, ਮੈਂ ਥੋੜੀ ਦੇਰ ਆਰਾਮ ਕਰਦੀ ਹਾਂ।